ਸਾਜਨ, ਮੇਰਾ ਨਾਮ ਸਾਜਨ ਹੈਗਾ। ਮੈਂ ਸੰਗਲਪੁਰੇ ਰੋਡ ਦਾ ਰਹਿਣ ਵਾਲਾ ਵਾਂ ਤੇ ਅੱਜ ਸਵੇਰੇ ਹੀ ਮੇਰੀ ਗੱਡੀ ਨਾ ਚੋਰੀ ਹੋਈ ਆਲਟੋ, ਜਿਹੜਾ ਨੰਬਰ ਹੈਗਾ ਇਹ D L four C A A five one three two। ਮੈਂ ਚਾਰ ਵਜੇ ਦੀ ਘਟਨਾ ਹੈਗੀ ਸਵੇਰ ਦੀ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਮੈਂ ਸੀਸੀਟੀਵੀ ਕੈਮਰੇ ਵੀ ਚੈੱਕ ਕਰਵਾਇਆ ਔਰ ਪੁਲਿਸ ਨੂੰ ਦਰਖਾਸਤ ਵੀ ਦਿੱਤੀ ਹੈਗੀ ਆ ਮੈਂ, ਤੇ ਉਹਨਾਂ ਨੇ ਮੈਨੂੰ ਕਿਹਾ ਹੈਗਾ ਵੀ ਗੱਡੀ ਤੁਹਾਡੀ ਜਲਦੀ ਲੱਭ ਦਿੱਤੀ ਜਾਵੇਗੀ। ਮੈਂ ਟੀਮ ਵੀ ਪਿੱਛੇ ਲਾਈ ਦੀ ਹੈਗੀ ਆ ਤੇ ਉਹਨਾਂ ਨੇ ਕਾਫੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਹੈਗੇ ਨੇ ਤੇ ਉਹਨਾਂ ਨੇ ਮੈਨੂੰ ਇਹੀ ਵਿਸ਼ਵਾਸ ਦਿੱਤਾ ਵਾ ਵੀ ਜਲਦੀ ਤੋਂ ਜਲਦ ਤੁਹਾਡੀ ਗੱਡੀ ਜਿਹੜੀ ਆਪਾਂ ਲੱਭ ਲਵਾਂਗੇ, ਜੋ ਵੀ ਹੈਗਾ ਵਾ। ਲੇਕਿਨ ਫਿਰ ਵੀ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾ ਵੀ ਇੱਦਾਂ ਤੋਂ ਅੱਗੇ ਹੋਰ ਕਿਸੇ ਨਾਲ ਦੁਰਘਟਨਾ ਹੋਵੇ, ਮੇਰੀ ਗੱਡੀ ਲੱਭ ਦਿੱਤੀ ਜਾਵੇ ਜਲਦ ਤੋਂ ਜਲਦ।
ਕਿੱਦਾਂ ਵੇਖਦੇ ਜੀ ਜਿਹੜੇ ਸ਼ਹਿਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਚੋਰੀ ਦੀਆਂ, ਕਿਤੇ ਦੁਕਾਨਾਂ ਲੁੱਟੀਆਂ ਜਾ ਰਹੀਆਂ?
ਹਾਂਜੀ, ਦੇਖੋ ਜੀ, ਇੱਥੇ ਪਹਿਲਾਂ ਵੀ ਇੱਕ ਦੋ ਵਾਰਦਾਤ ਹੋ ਚੁੱਕੀਆਂ ਪਹਿਲਾਂ ਵੀ, ਲੇਕਿਨ ਮੈਂ ਇਹੀ ਸੋਚਦਾ ਸੀ ਵੀ ਨਹੀਂ ਯਾਰ, ਇੱਦਾਂ ਨਹੀਂ ਹੋ ਸਕਦਾ ਹੈਗਾ। ਤੇ ਪਹਿਲਾਂ ਵੀ ਇੱਕ ਗੱਡੀ ਵਾਲੇ ਦੇ ਟਾਇਰ ਕੋ ਲਾ ਕੇ ਕੋਈ ਲੈ ਗਿਆ ਹੈਗਾ ਸੀ, ਤੇ ਔਰ ਇਸ ਤੋਂ ਪਹਿਲਾਂ ਵੀ ਮੈਂ ਸੁਣਿਆ ਪੰਦਰਾਂ ਦਿਨ ਪਹਿਲਾਂ ਕਿਤੇ ਕੋਈ ਗੱਡੀ ਚੋਰੀ ਹੋਈ ਹੈ, ਲੇਕਿਨ ਉਹਨੇ ਦਰਖਾਸਤ ਨਹੀਂ ਲਿਖਾਈ। ਕਿਉਂ ਨਹੀਂ ਲਿਖਾਈ, ਮੈਨੂੰ ਉਹਦਾ ਰੀਜ਼ਨ ਨਹੀਂ ਪਤਾ ਹੈਗਾ। ਲੇਕਿਨ ਅੱਜ ਜਦੋਂ ਮੇਰੇ ਨਾਲ ਇਹ ਵਾਰਦਾਤ ਹੋਈ ਤੇ ਮੈਂ ਪਹਿਲਾਂ ਸਭ ਨਾਲ ਪਹਿਲਾਂ ਸਿਟੀ ਜਾ ਕੇ ਦਰਖਾਸਤ ਲਿਖਾਈ ਹੈਗੀ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਟੀਮ ਨੂੰ ਕਿਹਾ, ਮੈਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਮੈਨੂੰ ਟੀਮ ਚਾਹੀਦੀ ਤੁਹਾਡੀ, ਮੇਰੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ ਰੋਡ ਤੇ। ਉਹਨਾਂ ਨੇ ਆ ਕੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਹਾਡੀ ਜਿਹੜੀ ਗੱਡੀ ਆ ਇੱਥੇ ਚੋਰੀ ਹੋਈ ਆ, ਨੰਗੀ ਹੈਗੀ ਆ, ਚੋਰ।